ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਜੀ ਆ ਜਾਓ, ਚਾਹ ਪੀ ਲਓ। ਸਵੇਰ ਦੇ ਨਾਸ਼ਤੇ ਦੀ ਚਾਹ ਬਣਾਈ ਸੀ ਤੇ ਮੈਂ ਇੱਧਰ ਪਾ ਕੇ ਪੀਣ ਲੱਗੀ ਸੀ। ਮੈਂ ਕਿਹਾ ਚਲੋ ਪੀਂਦੇ ਹਾਂ ਚਾਹ। ਤੇ ਇੱਧਰ ਆਇਆ ਸੀ ਸਾਡਾ ਲੱਡੂ ਸਿੰਘ, ਲੱਡੂ ਆਇਆ ਏਕਮ। ਆ ਦੇਖ ਲਓ, ਸਵੇਰੇ ਸਵੇਰੇ ਉੱਠ ਜਾਂਦਾ ਤੇ ਇਹਦਾ ਦਿਲ ਨਹੀਂ ਲੱਗਦਾ ਹੈਗਾ। ਤੇ ਆ ਦੇਖ ਲਓ, ਖਲਾਰਾ ਪਾਉਣ ਲੱਗਾ। ਤੇ ਇੱਧਰ ਲਾ ਲਈ ਸੀ ਮੈਂ ਮਸ਼ੀਨ। ਮੈਂ ਕਿਹਾ ਚਲੋ ਮੈਂ ਮਸ਼ੀਨ ਲਾ ਲੈਂਦੀ ਹਾਂ। ਤੇ ਅੱਜ ਸਰਦਾਰ ਜੀ ਦੀ ਡਿਮਾਂਡ ਸੀ ਕਿ ਮੈਂ ਕੱਦੂ ਬਣਾਉਣਾ, ਚਲ ਮੈਂ ਬਣਾਉਣਾ ਵਾ। ਮੈਂ ਕਿਹਾ ਚਲੋ ਤੁਸੀਂ ਬਣਾਓ। ਤੇ ਆਹ ਦੇਖ ਲਓ ਕਿੰਨੀਆਂ ਸਾਰੀਆਂ ਪਗੜੀਆਂ ਗਾਇਜ਼, ਬਹੁਤ ਸਾਰੀਆਂ ਪਗੜੀਆਂ ਹੋਈਆਂ ਪਈਆਂ ਨੇ। ਮੈਂ ਕਿਹਾ ਚਲੋ ਅੱਜ ਇਹ ਵੀ ਧੋ ਦਿੰਦੀ ਹਾਂ, ਨਾਲੇ ਬਹੁਤ ਸਾਰੇ ਕੱਪੜੇ ਹੋਏ ਪਏ ਨੇ। ਤੇ ਇੱਧਰ ਕੱਦੂ, ਆਹ ਦੇਖੋ, ਕੱਦੂ ਲਿਆ ਸੀ ਇਹਨਾਂ ਨੇ, ਹਰਾ ਕੱਦੂ ਜਿਹੜਾ ਬੋਲਦੇ ਆ ਨਾ, ਬਹੁਤ ਵਧੀਆ ਤੇ ਟੇਸਟੀ ਬਣਦਾ। ਤੇ ਅੱਜ ਬਣਾਉਣਗੇ ਸਰਦਾਰ ਜੀ, ਕਹਿੰਦੇ ਮੈਂ ਹੀ ਬਣਾਉਂਗਾ। ਏਕਮ, ਕੀ ਕਰਦਾ ਸੀ? ਆਹ ਦੇਖੋ ਗਾਇਸ, ਸਵੇਰੇ ਸਵੇਰੇ ਤੜਕੇ ਹੀ ਉੱਠ ਕੇ ਏਕਮ ਸਿੰਘ ਆ ਗਏ ਨੇ। ਏਕਮ, ਇੱਧਰ ਦੇਖ, ਆ ਦੇਖ ਖੇਲਣ ਲੱਗਾ ਹੋਇਆ। ਏਕਮ ਨੇ ਦੇਖ ਬਿਸਕੁਟਾਂ ਦਾ ਹਾਲ ਕੀ ਕੀਤਾ ਹੋਇਆ। ਤੇ ਆਹ ਦੇਖੋ ਜੀ, ਬਹੁਤ ਸਾਰੀਆਂ ਪੱਗਾਂ ਜਿਹੜੀਆਂ ਆਪਾਂ ਅੱਜ ਧੋਣ ਲੱਗੇ ਆ, ਮਸ਼ੀਨ ਲਾਈ ਹੋਈ ਏ। ਹੈਂ ਏਕਮ, ਏਕਮ, ਇੱਧਰ ਤਾਂ ਦੇਖ ਲੈ। ਇਹਨੂੰ ਨਹੀਂ ਪਰਵਾਹ ਹੈ ਕਿਸੇ ਦੀ। ਲੈ ਲੈ, ਡੱਬਾ ਹੀ ਖਾਣ ਲੱਗ ਗਿਆ ਇਹ, ਡੱਬਾ ਹੀ ਖਾਣ ਲੱਗ ਗਿਆ। ਲੋ ਜੀ, ਇੱਧਰ ਲਾਈ ਆਪਾਂ ਮਸ਼ੀਨ, ਹੁਣ ਧੋਨੇ ਆਪਾਂ ਆਪਣੇ ਕੱਪੜੇ। ਤੇ ਕੱਲ੍ਹ ਗੁਰਦੀਪ ਸਿਸਟਰ ਜੀ ਦਾ ਮੈਸੇਜ ਆਇਆ ਸੀ ਮੈਨੂੰ ਕੱਲ੍ਹ ਵਾਲੀ ਸਾਗ ਵਾਲੀ ਵੀਡੀਓ ਤੇ। Thank you Chandigarh ਵਾਲੀ ਸਿਸਟਰ, ਬਹੁਤ ਸਾਰਾ thank you, ਬਹੁਤ ਅੱਛਾ ਲੱਗਿਆ ਤੁਹਾਡਾ ਮੈਸੇਜ ਪੜ੍ਹ ਕੇ। ਤੇ ਤੁਹਾਡਾ ਮੈਸੇਜ ਇਸੇ ਕਰਕੇ ਮੈਂ ਪਿੰਨ ਕੀਤਾ, ਸਭ ਤੋਂ ਉੱਤੇ ਤੁਹਾਡਾ ਹੀ ਮੈਸੇਜ ਹੈ ਸਿਸਟਰ। ਬਹੁਤ ਵਧੀਆ ਲੱਗਦਾ, ਤੁਸੀਂ ਮੈਨੂੰ ਬੜੀਆਂ ਮਤਲਬ ਪਿਆਰ ਵੀ ਦਿੰਦੇ ਹੋ ਤੇ ਬਹੁਤ ਅੱਛਾ ਲੱਗਦਾ। ਸਾਰੀ ਵੀਡੀਓ ਤੁਸੀਂ ਮੇਰੀ ਦੇਖਦੇ ਹੋ, ਠੀਕ ਹੈ ਜੀ। ਇੱਧਰ ਸਰਦਾਰ ਜੀ ਬਣਾਉਣ ਲੱਗੇ ਨੇ ਕੱਦੂ, ਕਹਿੰਦੇ ਤੇ ਅੱਜ ਮੈਂ ਕੱਦੂ ਬਣਾ ਕੇ ਦਿਖਾਣਾ, ਕਿਉਂਕਿ ਸਰਦਾਰ ਜੀ ਸੱਚੀ ਪੁੱਛੋ ਨਾ, ਮੇਰੇ ਤੋਂ ਬਹੁਤ ਜ਼ਿਆਦਾ ਟੇਸਟੀ ਵਧੀਆ ਬਣਾਉਂਦੇ ਆ ਸਬਜ਼ੀ ਤੇ ਇਹਨਾਂ ਦੀ ਰੈਸਿਪੀ ਬਹੁਤ ਵਧੀਆ ਹੁੰਦੀ। ਤੇ ਆਹ ਦੇਖੋ ਜੀ, ਪਹਿਲਾਂ ਇਹਨਾਂ ਨੇ ਤੇਲ ਗਰਮ ਕਰ ਲਿਆ, ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਨੇ ਥੋੜ੍ਹੀ ਜਿਹੀ ਸ਼ਾਇਦ ਹਿੰਗ ਪਾਈ ਹੈ, ਮੈਨੂੰ ਨਹੀਂ ਪਤਾ, ਮੈਂ ਥੋੜ੍ਹੀ ਲੇਟ ਹੋ ਗਈ ਸੀ ਮੈਂ, ਕਿਉਂਕਿ ਕੱਪੜੇ ਧੋ ਰਹੀ ਸੀ ਬਾਹਰ ਤੇ ਅੰਮ੍ਰਿਤ ਬਣਾ ਰਹੀ ਸੀ ਵੀਡੀਓ। ਤੇ ਆਹ ਦੇਖੋ ਜੀ, ਇੱਧਰ ਤੇਲ ਸਾੜ ਕੇ ਚੰਗੀ ਤਰ੍ਹਾਂ, ਤੇ ਹੁਣ ਆਹ ਦੇਖੋ, ਜੋ ਜੋ ਪਾਣਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਜਾਵਾਂਗੀ, ਮਤਲਬ ਦੱਸਦੀ ਜਾਊਂਗੀ ਤੁਹਾਨੂੰ ਮੈਂ। ਮੈਂ ਕਿਹਾ ਸੀ ਚਲੋ ਤੁਸੀਂ ਬਣਾ ਲਓ। ਤੇ ਆਹ ਦੇਖੋ ਜੀ, ਲਾਲ ਮਿਰਚਾਂ ਪਾ ਲਈਆਂ, ਜਿਹੜੀਆਂ ਸਾਬਤ ਲਾਲ ਮਿਰਚਾਂ ਹੁੰਦੀਆਂ ਨਾ ਡੰਡੀ ਤੋੜ ਕੇ, ਉਹ ਵਾਲੀਆਂ, ਕਿਉਂਕਿ ਕਾਲੀਆਂ ਕਾਲੀਆਂ ਮਿਰਚਾਂ ਵਧੀਆ ਲੱਗਦੀਆਂ। ਤੇ ਤੇਜ਼ ਪੱਤਾ ਪਾਇਆ, ਹੁਣ ਇਹਨਾਂ ਨੇ ਪਾ ਦਿੱਤਾ ਜੀਰਾ, ਠੀਕ ਹੈ ਜੀ। ਮੈਂ ਇਹਨਾਂ ਨੂੰ ਕਿਹਾ ਸੀ ਜੋ ਵੀ ਪਾਓਗੇ, ਜਿੱਦਾਂ ਵੀ ਬਣਾਓਗੇ, ਮੈਂ ਉਸੇ ਤਰ੍ਹਾਂ ਤੁਹਾਡੀ ਵੀਡੀਓ ਦੱਸਾਂਗੀ। ਬਹੁਤ ਟੇਸਟੀ ਸੱਚੀ, ਜਿਹੜਾ ਇਹਨਾਂ ਦਾ ਕੱਦੂ ਬਣਦਾ ਹੁੰਦਾ ਨਾ, ਤੇ ਮੇਰੇ ਨਾਲੋਂ ਵੀ ਜ਼ਿਆਦਾ ਹੀ ਵਧੀਆ ਬਣਾਉਂਦੇ ਆ, ਬਹੁਤ ਵਧੀਆ ਬਣਾਉਂਦੇ ਆ। ਤੇ ਇਹ ਹੈ ਅਦਰਕ ਤੇ ਲਸਣ, ਠੀਕ ਹੈ ਜੀ। ਆ ਦੇਖੋ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨ ਲੈਣਗੇ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾਣਗੇ ਜੋ ਵੀ ਪਾਣਗੇ, ਪਿਆਜ਼ ਪਾਣਗੇ, ਤੇ ਮੈਂ ਤੁਹਾਨੂੰ ਉਸੇ ਤਰ੍ਹਾਂ ਦੱਸਦੀ ਹਾਂ, ਠੀਕ ਹੈ ਜੀ।
ਤੇ ਲੋ ਜੀ, ਗੁਰਸ਼ਰਨ ਸਿਸਟਰ, ਤੁਹਾਡਾ ਕੀ ਹਾਲ ਹੈ? ਬਲਬੀਰ ਸਿਸਟਰ, ਬਹੁਤ ਦਿਨ ਹੋ ਗਏ ਮੈਸੇਜ ਨਹੀਂ ਆ ਰਿਹਾ, ਪਤਾ ਨਹੀਂ ਠੀਕ ਹੈ ਕਿ ਤਬੀਅਤ ਨਹੀਂ ਉਹਨਾਂ ਦੀ। ਕਈ ਵਾਰੀ ਬਹੁਤ ਅੱਛੇ ਅੱਛੇ ਕਮੈਂਟ ਕਰਦੇ ਹੁੰਦੇ ਆ। ਬਹੁਤ ਸਾਰੀਆਂ ਭੈਣਾਂ ਦਾ ਦਿਲੋਂ ਸ਼ੁਕਰੀਆ ਜਿਹੜੀਆਂ ਮੈਨੂੰ ਬਹੁਤ ਸਾਰਾ ਪਿਆਰ ਦਿੰਦੀ। ਸੁਖਜੀਤ ਸਿਸਟਰ, ਬਹੁਤ ਅੱਛਾ ਲੱਗਦਾ। ਤੇ ਸਈਦ ਸਿਸਟਰ ਨਹੀਂ ਦੋ ਦਿਨਾਂ ਤੋਂ ਦਿਖਾਈ ਦੇ ਰਹੀ ਤੀ। ਗਾਇਜ਼, ਆ ਦੇਖ ਲਓ ਜੀ, ਬਰਾਊਨ ਬਰਾਊਨ ਹੋ ਗਏ ਨੇ ਨਾ, ਤਾਂ ਹੁਣ ਇਹਦੇ ਵਿੱਚ ਪਾ ਦੇਣਗੇ ਪਿਆਜ਼। ਇਹ ਤਾਂ ਪਾਇਆ ਕਿਉਂਕਿ ਕੱਚਾ ਲਸਣ ਅਦਰਕ ਹੋਵੇ ਨਾ, ਫਿਰ ਵਧੀਆ ਨਹੀਂ ਲੱਗਦਾ। ਤੇ ਆਹ ਦੇਖੋ ਜੀ, ਪਿਆਜ਼ ਇਹਨਾਂ ਨੇ ਸਰਦਾਰ ਜੀ ਨੇ ਪਾਤੇ, ਠੀਕ ਹੈ ਜੀ। ਮੈਂ ਕਿਹਾ ਚਲੋ ਸਰਦਾਰ ਜੀ ਬਾਰੇ ਤੇ ਇੱਧਰ ਸਰਦਾਰ ਜੀ ਦੇ ਦੋਸਤ ਦਾ ਆ ਗਿਆ ਸੀ ਫੋਨ। ਮੈਂ ਕਹਿ ਰਹੀ ਸੀ, ਮੈਂ ਕਿਹਾ ਇਹਨਾਂ ਦੀ ਵੌਇਸ ਫਿਰ ਮੈਂ ਕੱਟ ਕਰ ਦੂੰਗੀ। ਬਹੁਤ ਵਧੀਆ ਮਤਲਬ ਲੱਗਦਾ ਨਾ ਜਦੋਂ ਕੋਈ ਸਬਜ਼ੀ ਬਣਾਉਂਦਾ, ਨਾਲੇ ਆਪਣੀ ਹੈਲਪ ਹੋ ਜਾਂਦੀ ਹੈ ਨਾ। ਤੇ ਚਲੋ ਵਧੀਆ, ਵੈਸੇ ਵੀ ਇਹ ਕਦੀ ਕਦੀ ਜਦੋਂ ਮੂਡ ਹੀ ਬੰਦੇ ਆ, ਜਦੋਂ ਇਹਨਾਂ ਦਾ ਮੂਡ ਕਰਦਾ ਨਾ, ਸਬਜ਼ੀ ਉਸੇ ਦਿਨ ਹੀ ਬਣਾਉਂਦੇ ਹੁੰਦੇ। ਤੇ ਮੈਂ ਕਿਹਾ ਚਲੋ ਅੱਜ ਸਰਦਾਰ ਜੀ ਵਾਲੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂ।
ਕੀ ਹੈ ਉਹ ਕੱਦੂ ਹੈ? ਖਾਣਾ? ਅੱਛਾ, ਖਾਣਾ, ਖਾਣਾ। ਜਾ ਚਾਚੂ ਕੋਲ।
भूख लगा के काम की।
ਉਹੀ ਕਹਿੰਦਾ ਖੁਸ਼ਬੂ ਹੀ ਆ ਰਹੀ ਹੈ ਕੱਦੂ ਦੀ।
कैसी खुशबू आ रही चाचा जी कद्दू की?
कद्दू की बहुत खुशबू आ रही है भाई।
खुशबू आ।
खुशबोइयाँ ही खुशबोइयाँ उड़ा दी है गली में।
ਅੱਛੀ ਅੱਛੀ ਸਮੈਲ ਆ ਰਹੀ ਹੈ।
ਕੱਦੂ ਖਾ ਕੇ ਕੱਦੂ ਬਣ ਜਾਓ।
ਤੇ ਲੋ ਜੀ, ਹੁਣ ਪਾਣ ਲੱਗੇ ਨੇ ਸਰਦਾਰ ਜੀ ਹਲਦੀ। ਆਹ ਦੇਖੋ ਜੀ, ਹਲਦੀ, ਨਮਕ, ਮਿਰਚ ਜੋ ਵੀ ਪਾਉਂਦੇ ਆ, ਜਿਵੇਂ ਨੋਰਮਲ ਆਪਾਂ ਮਸਾਲੇ ਪਾਉਂਦੇ ਆ ਨਾ, ਉਵੇਂ ਹੀ ਇਹ ਵਾਲੇ ਮਸਾਲੇ ਪਾਉਂਦੇ ਆ। ਬਸ ਇਹਨਾਂ ਨੇ, ਹਾਂ, ਸਭ ਤੋਂ ਪਹਿਲਾਂ, ਸੋਰੀ, ਮੇਰੇ ਯਾਦ ਨਹੀਂ ਰਿਹਾ, ਕਾਲੀਆਂ ਮਿਰਚਾਂ ਪਾਉਂਦੇ ਹੁੰਦੇ ਆ। ਕਾਲੀਆਂ ਮਿਰਚਾਂ ਪਾਈਆਂ ਸੀਗੀਆਂ ਤੇ ਮੈਂ ਧਿਆਨ ਨਹੀਂ ਦਿੱਤਾ ਹੈਗਾ। ਕਾਲੀਆਂ ਮਿਰਚਾਂ ਪਾਉਂਦੇ ਆ ਸਭ ਤੋਂ ਪਹਿਲਾਂ। ਤੇ ਹੁਣ ਇਹ ਪਾਤਾ ਗਰਮ ਮਸਾਲਾ, ਨਮਕ, ਮਿਰਚ, ਹਲਦੀ, ਗਰਮ ਮਸਾਲਾ ਪਾਤਾ, ਠੀਕ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਣਗੇ ਤੇ ਫੇਰ ਪਾਣਗੇ ਇਹਦੇ ਵਿੱਚ ਕੱਦੂ, ਠੀਕ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੇ ਬਿਲਕੁਲ ਵੀ ਪਾਣੀ ਨਹੀਂ ਪਾਉਂਦੇ, ਵੈਸੇ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਕਿਉਂਕਿ ਪਾਣੀ ਤੇ ਕੱਦੂ ਛੱਡ ਹੀ ਜਾਂਦਾ ਹੈ ਨਾ। ਤੇ ਹੁੰਦਾ ਨਾ ਜਿਵੇਂ ਆਪਾਂ ਘੀਆ ਤੋਰੀ 'ਚ ਨਹੀਂ ਪਾਉਂਦੇ ਤੇ ਇੱਦਾਂ ਕੱਦੂ। ਤੇ ਕੱਦੂ ਵੈਸੇ ਵੀ ਕਹਿੰਦੇ ਹੁੰਦੇ ਵੀ ਮਤਲਬ ਸ਼ੂਗਰ ਵਾਲੇ ਬੰਦਿਆਂ ਲਈ ਬਹੁਤ ਅੱਛਾ ਹੁੰਦਾ, ਤੇ ਸਰਦਾਰ ਜੀ ਨੂੰ ਸ਼ੂਗਰ ਦੀ ਥੋੜ੍ਹੀ ਪ੍ਰੋਬਲਮ ਹੈ ਨਾ, ਤੇ ਇਸ ਕਰਕੇ ਮੈਂ ਕਿਹਾ ਚਲੋ ਵਧੀਆ। ਤੇ ਇਹਦੇ ਵਿੱਚ ਹੁਣ ਪਾਇਆ ਇਹਨਾਂ ਨੇ ਕੜੀ ਪੱਤੇ। ਆਹ ਦੇਖੋ ਜੀ, ਕੜੀ ਪੱਤਾ ਪਾਇਆ, ਕੜੀ ਪੱਤੇ ਨਾਲ ਵੀ ਅੱਛਾ ਜਿਹਾ ਫਲੇਵਰ ਆ ਜਾਏਗਾ। ਤੇ ਆਹ ਦੇਖੋ, ਤੇ ਲੋ ਜੀ, ਹੁਣ ਭੁੱਜ ਗਿਆ ਮਸਾਲਾ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਕੱਦੂ, ਮਤਲਬ ਸਰਦਾਰ ਜੀ ਪਾ ਰਹੇ ਨੇ ਕੱਦੂ।
आज पूरी कौर जी की हेल्प हो रही है, चाचा जी बना रहे हैं कद्दू।
ਆਪਣੀ ਮਰਜ਼ੀ ਨਾਲ ਬਣਾ ਰਹੇ ਨੇ।
लाल मिर्चा गेर दी सबूत।
ਏਦਾਂ ਹੀ ਪਾ ਦੋ ਨਾ ਚੱਕ ਕੇ।
सबूत लाल मिर्चा गेर दी।
ਹਾਂ, ਸਬੂਤ ਗੇਰ ਦੋ। ਸਾਰੇ ਚੱਕ ਦੋ ਯਾਰ।
उसी की तारीफ
ਫੇਰ ਕਰ ਰਹੇ ਹੋ ਤੁਸੀਂ। ਪਾਣੀ ਪੂਣੀ ਨਹੀਂ ਇਹਦੇ 'ਚ, ਧੋ ਕੇ ਆ। ਨਹੀਂ ਨਹੀਂ, ਪਾਣੀ ਤਾਂ ਆਪ ਹੀ ਛੱਡ ਜਾਣਾ ਕੱਦੂ ਨੇ, ਮੈਂ ਧੋਤੇ ਸੀ ਨਾ।
ਪਾਣੀ ਨਿਕਲਿਆ।
ਉਹ ਮਾੜਾ ਮੋਟਾ ਤਾਂ ਚੱਲ ਜਾਂਦਾ ਯਾਰ।
तो पीस लड़ाएगा।
ਅੱਜ ਤੇ ਮੁਰਗਾ ਵੀ ਮਾਫ ਕਰ ਦੇਗਾ ਤੁਹਾਡਾ ਕੱਦੂ।
ये क्या बोल गए?
ਮੈਂ ਕਿਹਾ ਕੱਦੂ ਐਸਾ ਬਣਾਣਾ ਸਰਦਾਰ ਜੀ ਨੇ ਕਿ ਮੁਰਗਾ ਵੀ ਮਾਫ ਕਰ ਦੇਣਗੇ।
ऐसे नाम ना लेवा।
ਬਾਬਾ ਜੀ, ਮਾਫ ਕਰਿਓ, ਸੌਰੀ ਸੌਰੀ ਸੌਰੀ, पर मतलब जो खाते हैं उनको कह रही हूँ। ਤੇ ਲੋ ਜੀ, ਕੱਦੂ ਵੀ ਪਾਤਾ ਇਹਦੇ ਵਿੱਚ, ਹੁਣ ਚੰਗੀ ਤਰ੍ਹਾਂ ਇਹਨੂੰ ਰਲਾ ਦੇਣਗੇ। ਤੁਹਾਨੂੰ ਪਤਾ ਸਰਦਾਰ ਜੀ ਕੀ ਕਹਿੰਦੇ ਹੁੰਦੇ ਨੇ ਜਦੋਂ ਲਾਣਾ ਹੁੰਦਾ ਨਾ, ਤੁੜਕਾ ਬੋਲਦੇ। ਅਸੀਂ ਤੜਕਾ ਬੋਲਦੇ ਹਾਂ ਤੇ ਇਹ ਤੁੜਕਾ ਬੋਲਦੇ ਹੁੰਦੇ। ਮੈਂ ਸਬਜ਼ੀ ਨੂੰ ਤੁੜਕਾ ਲਾਣਾ, ਦਾਲ ਨੂੰ ਤੁੜਕਾ ਲਾਣਾ, ਤੇ ਮਤਲਬ ਇਹ ਤੁੜਕਾ ਬੋਲਦੇ, ਮੈਨੂੰ ਤੁੜਕਾ ਵਧੀਆ ਨਹੀਂ ਲੱਗਦਾ। ਮੈਂ ਹਮੇਸ਼ਾ ਕਹਿ ਦਿੰਦੀ ਹੁੰਦੀ ਕਿ ਦਾਲ ਦੂਲ ਨੂੰ ਜਿਵੇਂ ਲਾਣਾ ਹੁੰਦਾ ਨਾ, ਤੇ ਤੜਕਾ ਬੋਲਦੀ ਹੁੰਦੀ ਹੈ। ਤੇ ਉੱਧਰ ਛੋਟੇ ਵੀਰ ਜੀ ਆਏ ਸੀ ਹਲਵਾਈ, ਜਿਹੜੇ ਤੁਸੀਂ ਪਛਾਣਦੇ ਹੋ ਨਾ, ਕਿ ਇਹਨਾਂ ਨੇ ਪਕੌੜੇ ਬਣਾਏ ਸੀ ਤੇ ਬਹੁਤ ਟੇਸਟੀ ਪਕੌੜੇ ਬਣਾਉਂਦੇ ਆ ਵੀਰ ਜੀ ਵੀ। ਤੇ ਉਹਨਾਂ ਨੂੰ ਪਕੌੜਿਆਂ ਦਾ ਜ਼ਿਆਦਾ ਸ਼ੌਂਕ ਹੈ ਤੇ ਸਰਦਾਰ ਜੀ ਨੂੰ ਸਬਜ਼ੀਆਂ ਬਣਾਉਣ ਦਾ। ਤੇ ਲੋ ਜੀ, ਇਹ 'ਚ ਪਾਤਾ ਹੁਣ ਗੁੜ।
ਅਚਾਰ ਦੀ ਫਾੜੀ ਸੁੱਟ ਦੋ, ਸੁੱਟਣੀ ਪਵੇ।
ਲੋ ਜੀ, ਆਹ ਪਾ ਦੋ ਅਮਚੂਰ। ਤੇ ਗੁੜ ਪਾ ਕੇ ਹੁਣ ਵਧੀਆ ਤਰੀਕੇ ਨਾਲ ਥੋੜ੍ਹੀ ਦੇਰ ਲਈ ਨਾ, ਹੁਣ ਇਹ ਭਾਫ ਦੇ ਵਿੱਚ ਇੱਦਾਂ ਹੀ ਢੱਕ ਦਿਓ। ਤੇ ਢੱਕ ਦਿੱਤਾ ਜੀ। ਹੁਣ ਮੇਰੀ ਡਿਊਟੀ ਹੈ ਕਿ ਮੈਂ ਪੂਰੀਆਂ ਬਣਾਉਂਗੀ।
ਆਲੂ ਪਿਆਜ਼ ਲਿਓ ਜੀ, ਆਲੂ ਪਿਆਜ਼। ਆਲੂ ਪਿਆਜ਼ ਲਿਓ ਜੀ, ਆਲੂ ਪਿਆਜ਼। ਭਾਈ ਨੇ ਆਲੂ ਪਿਆਜ਼ ਲੈਣੇ, ਆਲੂ ਪਿਆਜ਼।
ਬਸ ਹੁਣ ਰੋਟੀ ਖਾ ਕੇ ਜਾਇਓ। ਨਹੀਂ ਨਹੀਂ, ਰੋਟੀ ਖਾ ਕੇ ਜਾਇਓ ਪਿੰਦਰ ਵੀਰੇ।
कल को तेरा हमने तो
ਕੱਦੂ ਪੂੜੀਆਂ ਖਾ ਕੇ ਜਾਇਓ ਹੁਣ।
ਆਲੂ ਲੈਣੇ?
ਆਲੂ ਹੈਗੇ।
आओ जो बैठ जाओ यार।
ਦੇਖਦੀ। ਤੇ ਲੋ ਗਾਇਸ, ਆਹ ਦੇਖੋ, ਆਪਾਂ ਗੁੰਨਣ ਲੱਗੇ ਹਾਂ ਪੂਰੀਆਂ ਦਾ ਆਟਾ। ਜੇਕਰ ਆਪਾਂ ਕਈ ਵਾਰੀ ਕਹਿੰਦੇ ਨਾ ਸਾਡੀਆਂ ਪੂਰੀਆਂ ਫੁੱਲਦੀਆਂ ਨਹੀਂ ਤੇ ਨਰਮ ਨਰਮ ਆਣ, ਆ ਦੇਖੋ, ਥੋੜ੍ਹਾ ਜਿਹਾ ਆਪਾਂ 2 ਕੁ ਚਮਚ ਪਾ ਲੈਣਾ ਰਿਫਾਈਨ, ਠੀਕ ਹੈ ਜੀ। ਇਹਦੇ ਵਿੱਚ ਆਟੇ 'ਚ ਪਾ ਲੈਣਾ ਰਿਫਾਈਨ ਤੇ 1 ਚਮਚ ਤੁਸੀਂ ਯਾਦ ਨਾਲ ਚੀਨੀ ਦਾ ਜ਼ਰੂਰ ਪਾਇਓ, ਠੀਕ ਹੈ ਜੀ, 1 ਚਮਚ, ਜ਼ਿਆਦਾ ਨਹੀਂ। ਇਹਦੇ ਨਾਲ ਤੁਹਾਡੀਆਂ ਪੂਰੀਆਂ ਬਿਲਕੁਲ ਫੁੱਲ ਫੁੱਲ ਕੇ ਆਉਣਗੀਆਂ। ਤੇ ਆਪਾਂ ਹੁਣ ਇਹਨੂੰ ਗੁੰਨ ਲਾਂਗੇ। ਕਰੜਾ ਆਟਾ ਜਿਵੇਂ ਗੁੰਨਦੇ ਆ ਨਾਰਮਲ, ਉਹ ਵਾਲਾ ਆਟਾ ਗੁੰਨਾਂਗੇ। ਤੇ ਲਓ ਜੀ, ਆ ਦੇਖੋ ਜੀ, ਆਟਾ ਆਪਾਂ ਐਨ ਵਧੀਆ ਤਰੀਕੇ ਨਾਲ ਥੋੜ੍ਹਾ ਕਰੜਾ ਜਿਹਾ ਰੱਖਣਾ, ਠੀਕ ਹੈ। ਥੋੜ੍ਹੀ ਦੇਰ, ਮਤਲਬ ਅੱਧਾ ਘੰਟਾ ਪਹਿਲਾਂ ਪੂਰੀਆਂ ਬਣਾਉਣ ਤੋਂ ਤੁਸੀਂ ਗੁੰਨ ਲਿਆ ਕਰੋ ਇਹਨੂੰ ਵਧੀਆ। ਤੇ ਲਓ ਜੀ, ਪੂਰੀਆਂ ਦਾ ਆਟਾ ਹਮੇਸ਼ਾ ਸਖਤ ਰੱਖਣਾ ਚਾਹੀਦਾ ਹੈ। ਆ ਦੇਖੋ ਜੀ, ਆਪਾਂ ਹੁਣ ਇਹਨੂੰ ਗੁੰਨ ਕੇ ਥੋੜ੍ਹੀ ਦੇਰ, ਅੱਧਾ ਘੰਟਾ ਪਹਿਲਾਂ ਆਪਾਂ ਰੱਖਾਂਗੇ ਇਹਨੂੰ, ਠੀਕ ਹੈ ਜੀ, ਤਾਂ ਕਿ ਵਧੀਆ ਤਰੀਕੇ ਨਾਲ ਆਠਰ ਜਾਏਗਾ ਤੇ ਸਾਡੀਆਂ ਪੂਰੀਆਂ ਬਿਲਕੁਲ ਵਧੀਆ ਤੇ ਸੌਫਟ ਬਣ ਕੇ ਆਉਣਗੀਆਂ। ਲਓ ਜੀ, ਹੁਣ ਆਪਾਂ ਇਹਨੂੰ ਰੱਖ ਦਾਂਗੇ ਥੋੜ੍ਹੀ ਦੇਰ ਲਈ ਰੈਸਟ। ਤੇ ਲਓ ਜੀ, ਇੱਧਰ ਦੇਖਦੇ ਆਪਾਂ ਹੁਣ ਕੱਦੂ ਬੜੇ ਗਰਮ ਹੋਇਆ ਪਿਆ।
ਆ ਲਓ ਜੀ, ਹਾਲੇ ਕਸਰ ਹੈ, ਥੋੜਾ ਕੱਚੇਪਨ 'ਚ ਹੈ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆਂ, ਹਾਲੇ ਬਣੂਗਾ। ਸਪੈਸ਼ਲ ਕੱਦੂ ਦੇਖਦੇ ਹਾਂ ਜੀ ਕਿੱਦਾਂ ਦਾ ਬਣਦਾ ਹੈ। ਛੋਟੀ ਕੜਾਹੀ 'ਚ ਬਣਾਵਾਂਗੇ। ਗਰਮ ਹੈ ਨਾ? ਤੇ ਲਓ ਗਾਇਸ, ਕੱਦੂ ਹੋ ਗਿਆ ਬਣ ਕੇ ਤਿਆਰ, ਵਧੀਆ ਵਧੀਆ। ਹੁਣ ਇਹਨੂੰ ਫੇਹਣ ਲੱਗੇ ਆ। ਕੜਛੀ ਦਵਾਂ ਕਿਆ? ਲਓ ਜੀ, ਆ ਭਾਰੀ ਹੈ, ਇਹਦੇ ਨਾਲ ਵਧੀਆ ਫਿਸ ਜਾਏਗਾ, ਉਹ ਹਲਕੀ ਹੈ ਨਾ। ਏਦਾਂ ਨਹੀਂ, ਨਾਲੇ ਨਾਲੇ, ਹਾਂ। ਫਿਰ ਕਹੋਗੇ ਦੱਸਦੀ ਹੈ, ਦਿਮਾਗ ਲੜਾਣਾ ਪੈਂਦਾ।
ਟੋਕਾ ਟਕਾਈ ਤੇਰੀ ਜ਼ਿਆਦਾ ਹੈ।
ਫਿਰ ਤੁਹਾਨੂੰ ਦੱਸਿਆ ਹੀ ਹੈ ਨਾ। ਲਿਆ ਮੈਂ ਕਰਾਂ। ਛੱਡ ਦੋ, ਛੱਡ ਦੋ, ਤੁਸੀਂ ਬੜੀ ਠੱਕ ਠੱਕ ਲਾਈ ਹੋਈ ਹੈ। ਦੇ ਦੋ। ਏਦਾਂ ਥੋੜਾ ਨਾ, ਏਦਾਂ ਫੇਹ ਦੋ। ਆਹ ਦੇਖੋ।
ਚੱਲ ਲੈ।
ਬਣ ਗਿਆ ਨਾ? ਲਓ ਜੀ, ਆਹ ਕੱਦੂ ਬਣ ਕੇ ਸਾਡਾ ਹੋ ਗਿਆ ਤਿਆਰ। ਤੇ ਗਾਇਸ, ਜ਼ਰੂਰ ਦੱਸਿਓ ਕਿੱਦਾਂ ਦਾ ਕੱਦੂ ਬਣਿਆ, ਬਾਕੀ ਅਸੀਂ ਖਾ ਕੇ ਦੱਸਾਂਗੇ ਪੂਰੀਆਂ ਦੇ ਨਾਲ ਕਿੱਦਾਂ ਦਾ ਬਣਿਆ। ਤੇ ਲਓ ਜੀ, ਇੱਧਰ ਰਿਫਾਈਂਡ ਹੋ ਗਿਆ ਗਰਮ, ਆਪਾਂ ਕਰ ਲਈਆਂ ਪੇੜੀਆਂ, ਹੁਣ ਆਪਾਂ ਬਣਾਉਂਦੇ ਹਾਂ ਜੀ ਪੂਰੀਆਂ। ਠੀਕ ਹੈ ਜੀ, ਦੇਖਦੇ ਹਾਂ ਹੁਣ ਆਪਾਂ ਆਪਣੀਆਂ ਪੂਰੀਆਂ ਬਣਾਉਂਦੇ ਹਾਂ। ਵਾਹਿਗੁਰੂ, ਵਾਹਿਗੁਰੂ। ਮੇਰੀ ਪੂਰੀ ਚਿਪਕ ਗਈ ਪਹਿਲੇ। ਪਤਾ ਨਹੀਂ ਗਰਮ ਹੋਇਆ ਕਿ ਨਹੀਂ ਤੇਲ ਹਾਲੇ। ਤੇ ਲਓ ਜੀ, ਇੱਧਰ ਸਾਡੀਆਂ ਪੂਰੀਆਂ ਬਣਨ ਲੱਗੀਆਂ ਨੇ। ਇੱਧਰ ਦੇਖਦੇ ਹਾਂ ਹੁਣ। ਆ ਲਓ ਜੀ, ਆ ਜਾਓ ਜਿਹਨੇ ਜਿਹਨੇ ਖਾਣੀ ਹੈ। ਦੇਖੋ, ਪੂਰੀ ਫੁੱਲਦੀ ਹੈ ਨਾ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਪਹਿਲਾਂ ਵੀ ਕਮੈਂਟ ਆਉਂਦੇ ਹੁੰਦੇ ਜਦੋਂ ਮੈਂ ਕਦੀ ਪੂਰੀਆਂ ਬਣਾਉਂਦੀ ਹਾਂ ਵੀ ਤੁਹਾਡੀਆਂ ਪੂਰੀਆਂ ਫੁੱਲਦੀਆਂ। ਮੈਂ ਜੋ ਸੀਗਾ ਪੂਰੀਆਂ ਫੁੱਲਣ ਦਾ ਟ੍ਰਿਕ ਤੁਹਾਨੂੰ ਦੱਸ ਦਿੱਤਾ ਜੀ, ਠੀਕ ਹੈ ਜੀ। ਤੁਸੀਂ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਚੰਗੀ ਤਰ੍ਹਾਂ ਤੇਲ ਨਹੀਂ ਗਰਮ ਹੋ ਰਿਹਾ। ਤੇ ਲਓ ਜੀ, ਇੱਧਰ ਕੱਢਤੀ ਆਪਾਂ ਸਭ ਤੋਂ ਪਹਿਲਾਂ ਬਾਬਾ ਜੀ ਦੀ, ਠੀਕ ਹੈ ਜੀ, ਵਾਹਿਗੁਰੂ ਜੀ ਦੀ ਕੱਢ ਕੇ ਗਊ ਮਾਤਾ ਨੂੰ ਦੇ ਦੇਣੀ ਹੁਣ ਅਸੀਂ। ਤੇ ਲੋ ਗਾਇਜ਼, ਇੱਧਰ ਬਣਾਈਆਂ ਸੀ ਆਪਾਂ ਪੂਰੀਆਂ, ਪੂਰੀਆਂ ਬਣਾ ਕੇ ਤਿਆਰ ਕਰਤੀਆਂ। ਹੁਣ ਮੈਂ ਖਵਾਵਾਂਗੀ ਸਾਰਿਆਂ ਨੂੰ। ਵੈਸੇ ਸੱਚੀ ਪੁੱਛੋ, ਸਾਰੇ ਤਾਰੀਫ ਕਰ ਰਹੇ ਆ ਕਿ ਬਹੁਤ ਟੇਸਟੀ ਕੱਦੂ ਬਣਿਆ ਹੋਇਆ, ਸਾਰਿਆਂ ਨੂੰ ਬਹੁਤ ਅੱਛਾ ਲੱਗਿਆ। ਬਾਕੀ ਕੱਪੜੇ ਧੋ ਲਏ ਸੀ, ਬਹੁਤ ਸਾਰੇ ਕੰਮ ਕਰ ਲਏ ਸੀਗੇ। ਚਲੋ ਮੈਂ ਕਿਹਾ ਛੋਟੇ ਛੋਟੇ ਕੰਮ ਜਿਹੇ ਵੀ ਹੋ ਜਾਂਦੇ ਆ ਨਾ, ਸਵੇਰ ਦੇ ਨਾਸ਼ਤੇ ਵਾਲਾ ਵੀ ਕੰਮ। ਤੁਹਾਨੂੰ ਪਤਾ ਹੀ ਹੈ ਕਿ ਜਿੰਨਾ ਮਰਜ਼ੀ ਕੰਮ ਕਰੀ ਜਾਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਕੰਮ ਨਹੀਂ ਨਿਬੜਦੇ ਸਾਡੇ। ਤੇ ਆ ਦੇਖ ਲਓ, ਪੂਰੀਆਂ ਫੁੱਲ ਫੁੱਲ ਕੇ ਆ ਰਹੀਆਂ, ਕਿਉਂਕਿ ਸਭ ਨੂੰ ਲੱਗੀ ਹੋਈ ਭੁੱਖ, ਲੇਟ ਹੋ ਗਏ। ਆ ਜਾਓ ਜਿਹਨੇ ਜਿਹਨੇ ਖਾਣੀ ਹੈ, ਤੁਹਾਡੇ ਲਈ ਵੀ ਪੂਰੀਆਂ ਤਿਆਰ ਹੋ ਗਈਆਂ ਨੇ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜਾ ਵੀ ਵੀਡੀਓ ਦੇਖਦਾ ਹੁੰਦਾ ਨਾ, ਪਲੀਜ਼ ਤੁਹਾਡੇ ਅੱਗੇ ਤੇ ਹਮੇਸ਼ਾ ਮੈਂ ਇਹੀ ਕਹਿੰਦੀ ਹੁੰਦੀ ਹਾਂ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ। ਪਿਆਰਾ ਜਿਹਾ ਲਾਈਕ ਜ਼ਰੂਰ ਦਿਆ ਕਰੋ, ਕਿਉਂਕਿ ਲਾਈਕ ਬਹੁਤ ਘੱਟ ਹੁੰਦੇ ਆ ਜੀ। ਤੇ ਲੋ ਗਾਇਸ, ਇੱਦਾਂ ਫੁੱਲਦੀਆਂ ਪੂਰੀਆਂ ਸਾਡੀਆਂ, ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਇਓ, ਠੀਕ ਹੈ। ਤੇ ਟ੍ਰਿਕ ਬਹੁਤ ਵਧੀਆ, ਅਸੀਂ ਆਪਣੀ ਜਿਹੜੀ ਟ੍ਰਿਕ ਦੱਸਦੇ ਹਾਂ ਤੁਹਾਨੂੰ, ਬਿਲਕੁਲ ਵਧੀਆ ਹੁੰਦੇ, ਐਵੇਂ ਹੀ ਬਣਾਉਂਦੀ ਹਾਂ ਮੈਂ। ਤੇ ਆਹ ਦੇਖੋ ਜੀ, ਕੋਈ ਪੂਰੀ ਤੁਹਾਡੀ ਐਸੀ ਨਹੀਂ ਹੋਏਗੀ ਜਿਹੜੀ ਨਹੀਂ ਫੁੱਲੇਗੀ, ਠੀਕ ਹੈ ਜੀ। ਜਦੋਂ ਮੈਂ ਵੀਡੀਓ ਬਣਾਉਣ ਲੱਗ ਗਈ ਉਦੋਂ। ਤੇ ਲੋ ਗਾਇਸ, ਇਹ ਸਾਡੀ ਫੁੱਲੀ ਫੁੱਲੀ ਪੂਰੀਆਂ ਦਾ ਰਾਜ਼ ਮੈਂ ਤੁਹਾਨੂੰ ਦੱਸ ਦਿੱਤਾ ਹੈ। ਇਸੇ ਤਰ੍ਹਾਂ ਤੁਸੀਂ ਬਣਾਓਗੇ, ਤੁਹਾਡੀਆਂ ਪੂਰੀਆਂ ਬਿਲਕੁਲ ਫੁੱਲ ਕੇ ਆਉਣਗੀਆਂ, ਠੀਕ ਹੈ ਜੀ। ਕੋਈ ਪੂਰੀ ਤੁਹਾਡੀ ਵੇਸਟ ਨਹੀਂ ਜਾਏਗੀ। ਆ ਦੇਖੋ, ਸਾਰੀਆਂ ਪੂਰੀਆਂ ਸਾਡੀਆਂ ਫੁੱਲ ਫੁੱਲ ਕੇ ਉੱਠ ਰਹੀਆਂ ਨੇ। ਆ ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਬਣ ਗਈਆਂ ਨੇ ਔਰ ਟੇਸਟੀ ਵੀ ਲੱਗਣਗੀਆਂ ਤੁਹਾਨੂੰ ਖਾਣ ਦੇ ਵਿੱਚ ਵੀ, ਠੀਕ ਹੈ। ਚਾਹੇ ਮੈਦਾ ਹੋਵੇ, ਚਾਹੇ ਆਟਾ ਹੋਵੇ ਜੀ, ਮੈਂ ਆਟੇ ਦੀਆਂ ਬਣਾਈਆਂ ਨੇ ਤੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਦੇਖ ਲਓ ਵੀਡੀਓ ਸ਼ੇਅਰ ਕਰਦੀ। ਜਿਸ ਤਰ੍ਹਾਂ ਅਸੀਂ ਕੱਦੂ ਬਣਾਇਆ, ਕੱਦੂ ਤੁਹਾਡੇ ਨਾਲ ਸੇਮ ਦੱਸਿਆ, ਮੈਨੂੰ ਜ਼ਰੂਰ ਦੱਸਿਓ ਵੀ ਕੌਣ ਕੌਣ ਖਾਂਦਾ ਹੁੰਦਾ ਕੱਦੂ ਪੂਰੀਆਂ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਜੀ ਹੋਰ ਕੰਮਾਂ ਦੇ ਨਾਲ। ਆਹ ਦੇਖੋ, ਕੋਈ ਐਸੀ ਪੂਰੀ ਨਹੀਂ ਜਾਂਦੀ ਹੈ, ਦੇਖੋ ਸਾਰੀਆਂ ਪੂਰੀਆਂ ਇਸੇ ਤਰ੍ਹਾਂ ਹੀ ਆਪਣੇ ਆਪ ਹੀ ਫੁੱਲ ਜਾਂਦੀਆਂ ਨੇ, ਠੀਕ ਹੈ ਜੀ। ਇਸੇ ਤਰ੍ਹਾਂ ਬਣਾਈਓ, ਜ਼ਰੂਰ ਦੱਸਿਓ ਮੈਨੂੰ ਕਿ ਤੁਹਾਡੀਆਂ ਪੂਰੀਆਂ ਵੀ ਫੁੱਲਦੀਆਂ ਕਿ ਨਹੀਂ। ਜੇ ਨਹੀਂ ਫੁੱਲਦੀਆਂ ਤੇ ਚੀਨੀ ਦਾ ਅੱਧਾ ਚਮਚ ਚਾਹੇ ਬੂਰਾ ਪਾ ਲਓ, ਚਾਹੇ ਚੀਨੀ ਪਾ ਲਓ, ਬਹੁਤ ਵਧੀਆ ਤਰੀਕੇ ਨਾਲ ਬਣਦੀਆਂ ਨੇ ਪੂਰੀਆਂ। ਤੇ ਲੋ ਗਾਇਸ, ਆ ਦੇਖੋ ਜੀ, ਆਪਣੀ ਰੋਟੀ ਕਰ ਲਈ ਤਿਆਰ। ਪੂਰੀਆਂ, ਆ ਦਹੀਂ ਹੈ, ਆ ਕੱਦੂ ਹੈ, ਹਰੀਆਂ ਮਿਰਚਾਂ, ਨਾਲ ਚਟਨੀ। ਆ ਜਾਓ ਜੀ, ਖਾਣੀ ਹੈ ਖਾ ਲਓ।